rajsthan ਦੀ ਬਹੁਤ ਮਹਿੰਗੀ ਹਵੇਲੀ ਜਿਹੜੀ ਖੰਡਰ ਬਣੀ ਪਈ ਆ। ਇੱਕ ਫਿਲਮ ਦੀ ਸ਼ੂਟਿੰਗ ਹੋਈ ਸੀ ਇਹਦੇ ਵਿੱਚ, ਕਰਨ ਅਰਜਨ, ਜਿਹਦੇ ਵਿੱਚ ਇਹ ਠਾਕੁਰ ਦੁਰਜਨ ਸਿੰਘ ਮਤਲਬ ਅਮਰੀਸ਼ ਪੁਰੀ ਦੀ ਹਵੇਲੀ ਹੁੰਦੀ ਹੈ। ਦਾ ਸਰਿਸਕਾ ਪੈਲਸ ਇਹਦਾ ਨਾਮ ਹੈ।
rajsthan ਦਾ ਇੱਕ ਪੈਲਸ ਦਿਖਾਉਂਦੇ ਆ ਜਿਹੜਾ ਸਭ ਤੋਂ ਮਹਿੰਗਾ ਹੁੰਦਾ ਸੀ ਕਿਸੇ ਵੇਲੇ, ਪਰ ਹੁਣ ਨਹੀਂ ਰਿਹਾ। ਉੱਥੇ ਵੱਡੀਆਂ ਤੋਂ ਵੱਡੀਆਂ ਫਿਲਮਾਂ ਕਹਿ ਦਈਏ ਆਪਾਂ, ਹਿੰਦੀ ਬਾਲੀਵੁੱਡ ਦੀਆਂ ਫਿਲਮਾਂ ਜਿਹੜੀਆਂ ਸ਼ੂਟ ਹੋਈਆਂ ਹੋਈਆਂ ਨੇ। ਭਾਵੇਂ ਆਪਾਂ ਗੱਲ ਕਰੀਏ ਮਹਾਰਾਜਾ ਫਿਲਮ ਗੋਬਿੰਦੇ ਦੀ ਤੇ ਸਾਜਨ ਚਲੇ ਸਸੁਰਾਲ ਹੈ ਨਾ ਗੋਬਿੰਦੇ ਦੀ, ਤੇ ਇੱਕ ਹੋਰ ਫਿਲਮ ਸੀ ਕਰਨ ਅਰਜਨ, ਤੇ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਨੇ ਜਿਹੜੀਆਂ ਇੱਥੇ ਸ਼ੂਟ ਹੋਈਆਂ ਨੇ। ਜੇ ਤੁਸੀਂ ਅੰਦਰ ਐਂਟਰੀ ਕਰਨੀ ਆ ਤਾਂ ਤਕਰੀਬਨ ਪੰਜ ਸੌ ਰੁਪਏ ਜਿਹੜੀ ਉਹਦੀ ਫੀਸ ਸੀਗੀ, ਪਰ ਅੱਜ ਜਿਹੜੀ ਹਵੇਲੀ ਆ ਉਹ ਬੰਦ ਪਈ ਹੈ, ਹੈ ਨਾ। ਤਾਂ ਦੋਸਤੋ ਅੱਜ ਤੁਹਾਨੂੰ ਦਿਖਾਉਂਦੇ ਆ, ਪਹਿਲਾਂ ਦੇਖ ਲਓ।
ਆਹ ਦੇਖੋ ਜੀ ਸਰਿਸਕਾ ਪੈਲਸ, ਕਿੰਨੀ ਸ਼ਾਨਦਾਰ ਹਵੇਲੀ ਹੈ ਜਿਹੜੀ ਅਲਵਰ ਜ਼ਿਲ੍ਹੇ ਦੇ ਵਿੱਚ, rajsthan ਦੇ ਵਿੱਚ ਇਹ ਹਵੇਲੀ ਜਿਹੜੀ ਬਣੀ ਹੋਈ ਆ। ਬਹੁਤ ਤਕੜੀ ਤੇ ਬਹੁਤ ਖੂਬ ਜਿਹੜੀ ਆਪਾਂ ਕਹਿ ਦਈਏ ਪੈਸੇ ਲਾ ਕੇ ਇਹ ਹਵੇਲੀ ਬਣਾਈ ਸੀਗੀ, ਤੇ ਬਹੁਤ ਸਾਰੀਆਂ ਹਿੰਦੀ ਫਿਲਮਾਂ ਇਹਦੇ ਵਿੱਚ ਸ਼ੂਟ ਹੋਈਆਂ ਨੇ। ਸਾਜਨ ਚਲੇ ਸਸੁਰਾਲ ਫਿਲਮ ਹੋ ਗਈ ਹੈ ਨਾ ਗੋਬਿੰਦੇ ਦੀ, ਇੱਕ ਮਹਾਰਾਜਾ ਫਿਲਮ ਆਈ ਸੀ ਗੋਬਿੰਦੇ ਦੀ, ਤੇ ਇੱਕ ਫਿਲਮ ਕਰਨ ਅਰਜਨ ਤੁਸੀਂ ਵੇਖੀ ਹੋਣੀ, ਉੱਨੀ ਸੌ ਪਚਾਨਵੇਂ ਵਿੱਚ shahrukh khan ਤੇ salman khan ਦੀ ਆਈ ਸੀ। ਉਹਦੇ ਵਿੱਚ ਜਿਹੜੀ ਇਹ ਹਵੇਲੀ ਠਾਕੁਰ ਦੁਰਜਨ ਸਿੰਘ ਦੀ ਹੁੰਦੀ ਆ, ਮਤਲਬ ਅਮਰੀਸ਼ ਪੁਰੀ ਜਿਹੜਾ ਉਹਦੇ ਵਿੱਚ ਗੁੰਡਾ ਹੁੰਦਾ, ਤਾਂ ਉਹਦੀ ਜਿਹੜੀ ਇਹ ਹਵੇਲੀ ਹੁੰਦੀ ਹੈ। ਬਹੁਤ ਇੱਕ ਸ਼ਾਨਦਾਰ ਹਵੇਲੀ ਜਿਹੜੀ ਬਣੀ ਹੋਈ ਹੈ, ਇਹਦਾ ਨਾਮ ਹੈ ਸਰਿਸਕਾ ਪੈਲਸ ਦੋਸਤੋ। ਪਰ ਜਿਹੜੀ ਹਵੇਲੀ ਹੈ ਕਹਿੰਦੀ ਵੀ ਉਹਨੂੰ ਤਾਲਾ ਲੱਗ ਗਿਆ। ਅੱਜ ਤੋਂ ਦੋ ਚਾਰ ਮਹੀਨੇ ਪਹਿਲਾਂ ਜਿਹੜੀ ਇਹ ਖੁੱਲੀ ਸੀ, ਟਿਕਟ ਵੀ ਰੱਖੀ ਸੀ ਤਕਰੀਬਨ ਪੰਜ ਸੌ ਦੇ ਹਨਾ ਕਰੀਬ ਇੱਕ ਟਿਕਟ ਸੀ, ਜੇ ਕਿਸੇ ਨੇ ਅੰਦਰੋਂ ਵੇਖਣੀ ਹੁੰਦੀ ਸੀ। ਤਾਂ ਇਧਰਲੇ ਪਾਸੇ ਤੁਸੀਂ ਸਾਰਾ ਵੇਖ ਲਓ ਏਰੀਆ, ਬਹੁਤ ਸੋਹਣਾ ਏਰੀਆ, ਸਾਰੇ ਪਾਸੇ ਪਹਾੜ ਨੇ। ਅੰਦਰੋਂ ਹਵੇਲੀ ਤੁਹਾਨੂੰ ਜ਼ਰੂਰ ਦਿਖਾਉਂਦੇ, ਪਰ ਜਿਹੜਾ ਆਪਾਂ ਕਹਿ ਦਈਏ ਵੀ ਇੱਕ ਕਿਸੇ ਬੰਦੇ ਦੀ ਜਿਹੜੀ ਇਹ ਪਰਸਨਲ ਪ੍ਰਾਪਰਟੀ ਹੈ ਤੇ ਸਪੈਸ਼ਲ ਜਿਹੜਾ ਬੋਰਡ ਲਿਖ ਕੇ ਲਾਇਆ ਹੋਇਆ ਤੇ ਉੱਪਰ ਕੈਮਰੇ ਵੀ ਲੱਗੇ ਹੋਏ ਨੇ, ਤਾਂ ਕਰਕੇ ਜਿਹੜਾ ਆਪਾਂ ਅੰਦਰ ਨਹੀਂ ਜਾ ਸਕਦੇ। ਪਰ ਦਿਖਾਉਣ ਦਾ ਮਕਸਦ ਸਿਰਫ ਇਹ ਸੀ ਨਾ ਵੀ ਲੋਕ ਪਹਿਲਾਂ ਵੇਖਦੇ ਸੀ, ਪਤਾ ਨਹੀਂ ਵੀ ਉਹ ਕਿੱਡੇ ਕੁ ਘਰ ਹੁੰਦੇ ਨੇ ਜਿਨ੍ਹਾਂ ਵਿੱਚ ਫਿਲਮਾਂ ਬਣਦੀਆਂ, ਤਾਂ ਇਸ ਤਰੀਕੇ ਨਾਲ ਜਿਹੜੀਆਂ ਉਦੋਂ ਫਿਲਮਾਂ ਬਣਦੀਆਂ ਸੀ ਤੇ ਐਵੇਂ ਕਿਰਾਏ ਤੇ ਹਵੇਲੀਆਂ ਜਿਹੜੀਆਂ ਵੱਡੀਆਂ ਲਈਆਂ ਜਾਂਦੀਆਂ ਸੀਗੀਆਂ। ਜਦੋਂ ਕਿਸੇ ਵੱਡੇ ਠਾਕੁਰ ਦਾ ਜਾਂ ਵੱਡੇ ਰਾਜੇ ਦਾ ਰੋਲ ਦਿਖਾਉਣਾ ਹੁੰਦਾ ਸੀਗਾ, ਘਰ ਦਿਖਾਉਣਾ ਹੁੰਦਾ ਸੀ, ਤਾਂ ਇਸ ਤਰੀਕੇ ਦੀਆਂ ਜਿਹੜੀਆਂ ਹਵੇਲੀਆਂ ਕਹਿ ਦਈਏ ਆਪਾਂ ਵੀ ਪੈਲਸ ਜਿਹੜੇ ਬੁੱਕ ਕੀਤੇ ਜਾਂਦੇ ਸੀ। ਤਾਂ ਦੋਸਤੋ ਪੰਜ ਸੌ ਰੁਪਏ ਟਿਕਟ ਹੈ ਇਸ ਹਵੇਲੀ ਦੀ। ਹਾਲਾਂਕਿ ਹੁਣ ਤਾਂ ਬੰਦ ਹੋ ਗਈ ਦੋ ਕੁ ਮਹੀਨੇ ਦੀ, ਹੋ ਸਕਦਾ ਫਿਰ ਖੁੱਲੇ ਹੈ ਨਾ, ਤੇ ਤੁਸੀਂ ਆ ਕੇ ਵੇਖ ਸਕਦੇ ਹੋ। rajsthan ਦੇ ਅਲਵਰ ਜ਼ਿਲ੍ਹਾ ਇੱਕ, ਉਹਦੇ ਥੋੜ੍ਹੀ ਦੂਰ ਆਪਾਂ ਦਸ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਜਿਹੜੀ ਇਹ ਹਵੇਲੀ ਆ ਉਹ ਬਣੀ ਹੋਈ ਹੈਗੀ। ਸਰਿਸਕਾ ਪੈਲਸ ਜਿਹੜਾ ਦਾ ਨਾਮ ਹੈ, ਤੇ ਸਿਕਿਉਰਿਟੀ ਗਾਰਡ ਹੈ ਨਾ ਸਪੈਸ਼ਲ ਇੱਥੇ ਖੜਿਆ ਗਾ, ਤੇ ਦੇਖਣ ਬਹੁਤ ਦੂਰੋਂ ਦੂਰੋਂ ਲੋਕ ਹੁਣ ਵੀ ਆਉਂਦੇ ਆ ਇਹਨੂੰ। ਤੇ ਹੁਣ ਵੀ ਸਾਡੇ ਮਤਲਬ ਜਦੋਂ ਮੈਂ ਆਏਗਾ ਤਕਰੀਬਨ ਵੀਹ ਪੱਚੀ ਬੰਦੇ ਜਿਹੜੇ ਹੁਣ ਵੀ ਇਸ ਹਵੇਲੀ ਨੂੰ ਦੇਖ ਗਏ। ਤੇ ਏਰੀਆ ਦੇਖ ਲਓ ਤੁਸੀਂ, ਬਿਲਕੁਲ ਪਹਾੜਾਂ ਦੇ ਵਿੱਚ ਜਿਹੜੀ ਇਹ ਬਣੀ ਹੋਈ ਆ, ਤੇ ਆਲੇ ਦੁਆਲੇ ਸਜਾਵਟ ਵੀ ਜਿਹੜੀ ਹਵੇਲੀ ਦੇ ਆਲੇ ਦੁਆਲੇ ਬਹੁਤ ਸੋਹਣੀ ਸਜਾਵਟ ਕਿਸੇ ਵੇਲੇ ਕੀਤੀ ਹੋਈ ਸੀ। ਆ ਦੇਖੋ, rajsthan ਦੇ ਵਿੱਚ ਤੁਹਾਨੂੰ ਬਹੁਤ ਹਵੇਲੀਆਂ, ਬਹੁਤ ਕਿਲੇ ਇਹੋ ਜਿਹੇ ਮਿਲ ਜਾਣਗੇ ਜਿਹੜੇ ਬਿਲਕੁਲ ਖੰਡਰ ਬਣੇ ਪਏ ਨੇ ਤੇ ਬਣੇ ਕਰੋੜਾਂ ਰੁਪਏ ਦੀ ਲਾਗਤ ਨਾਲ ਨੇ। ਤੇ ਆਹ ਦੇਖੋ ਬਹੁਤ ਸੋਹਣੀ ਸਜਾਵਟ ਆ ਯਾਰ ਹਵੇਲੀ ਦੀ। ਜੇ ਤੁਸੀਂ ਇੱਧਰ ਆਏ ਕਦੇ ਅਲਵਰ ਤਾਂ ਇਹ ਹਵੇਲੀ ਦੇਖ ਕੇ ਜ਼ਰੂਰ ਜਾਇਓ ਵੀ ਕਰਨ ਅਰਜਨ ਫਿਲਮ ਦੇ ਵਿੱਚ ਜਿਹੜੀ ਇਹ ਸਪੈਸ਼ਲ ਹਵੇਲੀ ਲਈ ਗਈ ਸੀ, ਇੱਥੇ ਹੀ ਜਿਹੜੀ ਸਾਰੀ ਸ਼ੂਟ ਹੋਈ ਸੀ ਉਹ ਫਿਲਮ।